ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਹੋਏ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਵੱਡੇ ਭਾਗ ਹੋਇਆ ਕਰਦੇ ਹਨ ਜਿਨ੍ਹਾਂ ਦੇ ਉੱਤੇ ਕਿਰਪਾ, ਬਖਸ਼ਿਸ਼, ਰਹਿਮਤ ਹੁੰਦੀ ਹੈ, ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਕਰਦਾ ਹੈ। ਤੇ ਜਿਸ ਨੂੰ ਅੰਮ੍ਰਿਤ ਵੇਲਾ ਪ੍ਰਾਪਤ ਹੋ ਜਾਂਦਾ ਹੈ, ਸਤਿਗੁਰੂ ਜੀ ਹਰ ਇੱਕ ਖੁਸ਼ੀ ਉਸ ਦੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਧਨਾਸਰੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ 678 ਅੰਗ ਤੇ ਬਖਸ਼ਿਸ਼ ਕਰਦੇ ਹਨ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਇਸ ਸੰਸਾਰ ਦੇ ਵਿੱਚ ਜਿਸ ਮਾਲਕ ਨੇ ਭੇਜਿਆ ਗਿਆ, ਉਸਨੇ ਹੀ ਆਪਣੇ ਵੱਲ ਖਿੱਚਣ ਦੀ ਪ੍ਰੇਰਣਾ ਵੀ ਮਨੁੱਖ ਨੂੰ ਦਿੱਤੀ ਹੈ। ਜਿਸ ਮਾਲਕ ਨੇ ਇਸ ਸੰਸਾਰ ਦੇ ਵਿੱਚ ਭੇਜਿਆ ਹੈ, ਨਾਮ ਵਾਲੇ ਪਾਸੇ, ਆਪਣੇ ਵਾਲੇ ਪਾਸੇ ਆਉਣ ਦੀ ਪ੍ਰੇਰਣਾ ਵੀ ਮਾਲਕ ਨੇ ਆਪ ਹੀ ਦਿੱਤੀ ਹੈ। ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਆਉਂਦੇ ਹਨ, ਉਹਨਾਂ ਨੂੰ ਵੀ ਸਤਿਗੁਰ ਆਪ ਬਖਸ਼ਿਸ਼ ਕਰਦੇ ਹਨ, ਰਹਿਮਤ ਕਰਦੇ ਹਨ। ਤੇ ਜਿਹੜੇ ਸੁੱਤੇ ਰਹਿੰਦੇ ਹਨ, ਗੁਰੂ ਘਰ ਨਹੀਂ ਆ ਸਕਦੇ, ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਉਹਨਾਂ ਦੇ ਕਰਮਾਂ ਦੇ ਵਿੱਚ ਸਤ ਸੰਗਤ ਨਹੀਂ, ਕਿਉਂਕਿ ਪੂਰਬਲੇ ਕਰਮਾਂ ਦੇ ਵਿੱਚ ਨਾਮ ਜਪਿਆ ਨਹੀਂ, ਸਿਮਰਨ ਕੀਤਾ ਨਹੀਂ, ਬੰਦਗੀ ਕੀਤੀ ਨਹੀਂ। ਇਸ ਜਨਮ ਦੇ ਵਿੱਚ ਆਤਮਿਕ ਅਡੋਲਤਾ ਪ੍ਰਾਪਤ ਨਹੀਂ ਹੁੰਦੀ। ਪਿੱਛੇ ਬੀਜਿਆ ਨਹੀਂ, ਇੱਥੇ ਆ ਕੇ ਬੀਜ ਨਹੀਂ ਰਹੇ। ਤੇ ਮਨੁੱਖ ਵਿਕਾਰੀ ਜੀਵਨ ਦੇ ਵਿੱਚ ਇੱਥੇ ਵੀ ਸਮਾਂ ਵਿਅਰਥ ਬਤੀਤ ਕਰਦਾ ਹੈ ਤੇ ਅੱਗੇ ਜਾ ਕੇ ਵੀ ਸਜ਼ਾਵਾਂ ਭੁਗਤਦਾ ਹੈ। ਜਿਨ ਤੁਮ ਭੇਜੇ ਤਿਨੈ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਹੈ, ਸਤਿਗੁਰੂ ਕਿਰਪਾ ਕਰਦੇ ਹਨ, ਤੂੰ ਆਤਮਿਕ ਅਡੋਲਤਾ ਦੇ ਵਿੱਚ, ਆਨੰਦ ਦੇ ਵਿੱਚ, ਖੁਸ਼ੀ ਖੇੜਿਆਂ ਦੇ ਵਿੱਚ ਸਮਾਂ ਬਤੀਤ ਕਰਦਾ ਰਹੇ, ਹਮੇਸ਼ਾ ਟਿਕਿਆ ਰਹੇ।
ਜਿਨ੍ਹਾਂ ਦੇ ਉੱਤੇ ਕਿਰਪਾ ਹੈ। ਆਨੰਦ ਮੰਗਲ ਗੁਣ ਗਾਓ, ਸਹਿਜ ਧੁਨ ਨਿਹਚਲ ਰਾਜ ਕਮਾਓ। ਜਿਸ ਮਾਲਕ ਨੇ ਆਨੰਦ ਬਖਸ਼ਿਸ਼ ਕੀਤਾ, ਮੰਗਲ ਖੁਸ਼ੀਆਂ ਖੇੜੇ ਬਖਸ਼ਿਸ਼ ਕੀਤੇ, ਉਸ ਨੂੰ ਹਿਰਦੇ ਦੇ ਵਿੱਚ ਟਿਕਾ ਕਰਕੇ, ਗੁਰੂ ਦੇ ਬਚਨ ਕਮਾ ਕਰਕੇ ਹਮੇਸ਼ਾ ਖੁਸ਼ੀਆਂ ਖੇੜੇ ਦੇ ਵਿੱਚ ਜ਼ਿੰਦਗੀ ਬਤੀਤ ਕਰ। ਤੁਮ ਘਰ ਆਵੋ ਮੇਰੇ ਮੀਤ। ਆਪਣੇ ਹਿਰਦੇ ਘਰ ਦੇ ਵਿੱਚ ਉਸ ਨਾਮ ਨੂੰ ਹਮੇਸ਼ਾ ਟਿਕਾ ਕੇ ਰੱਖ, ਆਤਮਿਕ ਅਡੋਲਤਾ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ ਰਹੇ। ਤੁਮਰੇ ਦੋਖੀ ਹਰ ਆਪ ਨਿਵਾਰੇ, ਅਪਦਾ ਭਈ ਬਤੀਤ। ਜਿਨ੍ਹਾਂ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਜਿਹੜੇ ਸ਼ਰਨ ਦੇ ਵਿੱਚ ਆ ਜਾਂਦੇ ਹਨ, ਉਹਨਾਂ ਦੇ ਕਾਮ ਆਦਿਕ ਵੈਰੀ ਸਤਿਗੁਰ ਆਪ ਨਾਸ ਕਰ ਦਿੰਦੇ ਹਨ, ਉਹਨਾਂ ਤੋਂ ਸਤਿਗੁਰ ਜੀ ਆਪ ਬਚਾਉਂਦੇ ਹਨ। ਤੁਮਰੇ ਦੋਖੀ ਹਰ ਆਪ ਨਿਵਾਰੇ। ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਹੈ, ਉਹਨਾਂ ਦੇ ਕਾਮ ਆਦਿਕ ਪੰਜ ਵਿਕਾਰਾਂ ਤੋਂ ਸਤਿਗੁਰ ਜੀ ਆਪ ਰੱਖਿਆ ਕਰਦੇ ਹਨ। ਅਪਦਾ ਭਈ ਬਤੀਤ। ਜਿਹੜੀ ਮੁਸੀਬਤ, ਦੁੱਖ, ਕਲੇਸ਼, ਕਾਮ ਆਦਿਕ ਵਿਕਾਰਾਂ ਕਰਕੇ ਪੈਂਦਾ ਹੈ, ਸਤਿਗੁਰ ਜੀ ਉਹਨਾਂ ਤੋਂ ਆਪ ਬਚਾਉਂਦੇ ਹਨ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਉਸ ਦੇ ਹਿਰਦੇ ਦੇ ਵਿੱਚ ਸਤਿਗੁਰ ਜੀ ਆਪ ਆਪਣਾ ਨਾਮ ਟਿਕਾਉਂਦੇ ਹਨ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਉਹ ਮਾਲਕ ਆਪ ਸਭ ਕੁਝ ਕਰਨ ਵਾਲਾ ਹੈ। ਉਸ ਦੇ ਅੰਦਰ ਵਾਸ ਕਰਕੇ ਆਪ ਉਸ ਨੂੰ ਸੋਝੀ ਦਿੰਦੇ ਹਨ। ਨਾਸਨ ਭਾਜਨ ਥਾਕੇ, ਫਿਰ ਉਸ ਦੀ ਭਟਕਣਾ ਜਿਹੜੀ ਹੈ ਖਤਮ ਹੋ ਜਾਂਦੀ ਹੈ, ਉਹਦੀ ਭੱਜ ਨੱਸ ਖਤਮ ਹੋ ਜਾਂਦੀ ਹੈ। ਜਿਹੜੀ ਦੁਨਿਆਵੀ ਭਟਕਣਾ ਹੈ, ਵਿਕਾਰੀ ਭਟਕਣਾ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਭਟਕਣਾ ਹੈ, ਉਹ ਖਤਮ ਹੋ ਜਾਂਦੀ ਹੈ। ਘਰ ਮੰਗਲ ਵਾਜੈ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਫਿਰ ਜਿਹਦੇ ਉੱਤੇ ਕਿਰਪਾ ਹੋ ਗਈ, ਉਸ ਦੇ ਹਿਰਦੇ ਰੂਪੀ ਘਰ ਦੇ ਵਿੱਚ ਅਨਹਦ ਰੂਪੀ ਵਾਜੇ ਹਮੇਸ਼ਾ ਵੱਜਦੇ ਰਹਿੰਦੇ ਹਨ। ਆਪਣੇ ਖਸਮ ਨਿਵਾਜੇ, ਉਸ ਮਾਲਕ ਦਾ ਹਮੇਸ਼ਾ ਨਾਮ ਜਪਦੇ ਰਹਿੰਦੇ ਹਨ। ਅਸਥਿਰ ਰਹੋ ਡੋਲੋ ਮਤ ਕਬਹੂ, ਗੁਰ ਕੈ ਬਚਨ ਆਧਾਰ। ਜਿਨ੍ਹਾਂ ਨੂੰ ਗੁਰੂ ਦਾ ਆਸਰਾ ਹੈ, ਜਿਨ੍ਹਾਂ ਦੇ ਉੱਤੇ ਕਿਰਪਾ ਰਹਿਮਤ ਹੈ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਹੈ, ਸਤਿਗੁਰ ਬਖਸ਼ਿਸ਼ ਕਰਦੇ ਹਨ। ਅਸਥਿਰ ਰਹੋ ਡੋਲੋ ਮਤ ਕਬਹੂ, ਹਮੇਸ਼ਾ ਟਿਕਾ ਕਰਕੇ ਆਪਣੇ ਮਨ ਨੂੰ ਰੱਖ, ਡੋਲਣਾ ਨਹੀਂ, ਕਿਉਂਕਿ ਗੁਰੂ ਦਾ ਹੱਥ ਸਿਰ ਦੇ ਉੱਤੇ ਹੈ।
ਅਸਥਿਰ ਰਹੋ, ਡੋਲੋ ਮਤ ਕਬਹੂ। ਹਮੇਸ਼ਾ ਆਪਣਾ ਮਨ ਤੇ ਤਨ ਟਿਕਾ ਕੇ ਰੱਖ, ਡੋਲਣਾ ਨਹੀਂ। ਜੇ ਗੁਰੂ ਦਾ ਆਸਰਾ ਲਿਆ ਹੈ, ਗੁਰੂ ਦੇ ਬਚਨ ਕਮਾਏ ਹਨ, ਗੁਰੂ ਤੇ ਭਰੋਸਾ ਹੈ, ਤੇ ਫਿਰ ਆਪਣੇ ਮਨ ਨੂੰ ਟਿਕਾ ਕੇ ਰੱਖ। ਤੇ ਜਿਨ੍ਹਾਂ ਦੇ ਉੱਤੇ ਕਿਰਪਾ ਹੋ ਜਾਂਦੀ ਹੈ, ਜਿਨ੍ਹਾਂ ਨੇ ਮਨ ਨੂੰ ਟਿਕਾ ਲਿਆ ਹੈ, ਜੈ ਜੈਕਾਰ ਸਗਲ ਭੂ ਮੰਡਲ ਮੁਖ ਊਜਲ ਦਰਬਾਰ। ਫਿਰ ਉਸ ਦੀ ਸਾਰੀ ਸ੍ਰਿਸ਼ਟੀ ਦੇ ਵਿੱਚ ਜੈ ਜੈਕਾਰ ਹੈ, ਇੱਜ਼ਤ ਮਾਣ ਸਤਿਕਾਰ ਮਿਲਦਾ ਹੈ। ਭੂ ਮੰਡਲ ਆਖਦੇ ਹਨ ਸ੍ਰਿਸ਼ਟੀ ਨੂੰ। ਸਾਰੀ ਸ੍ਰਿਸ਼ਟੀ ਦੇ ਵਿੱਚ ਉਹਦੀ ਜੈ ਜੈਕਾਰ ਹੈ, ਇੱਜ਼ਤ ਮਾਣ ਸਤਿਕਾਰ ਮਿਲਦਾ ਹੈ। ਮੁਖ ਊਜਲ ਦਰਬਾਰ, ਪ੍ਰਭੂ ਦੇ ਦਰ ਦੇ ਉੱਤੇ ਉਸ ਮਾਲਕ ਦੀ ਹਜ਼ੂਰੀ ਦੇ ਵਿੱਚ ਵੀ ਉਸ ਦਾ ਮੁਖ ਉਜਲਾ ਹੈ, ਇੱਜ਼ਤ ਮਾਣ ਸਤਿਕਾਰ ਮਿਲਦਾ ਹੈ। ਬਖਸ਼ਿਸ਼ ਕਰਦੇ ਹਨ, ਜਿਨ ਕੇ ਜੀ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਜਿਸ ਮਾਲਕ ਨੇ ਸੰਸਾਰ ਦੇ ਵਿੱਚ ਭੇਜਿਆ, ਉਸੇ ਨੇ ਤੇਰੀ ਭੱਜ ਦੌੜ ਖਤਮ ਕੀਤੀ। ਆਪੇ ਭਇਆ ਸਹਾਈ, ਉਹ ਆਪ ਅੰਦਰ ਵਸ ਕਰਕੇ ਤੇਰੀ ਭੱਜ ਦੌੜ ਖਤਮ ਕੀਤੀ। ਜਿਸ ਮਾਲਕ ਨੇ ਇੱਥੇ ਭੇਜਿਆ, ਨਾਮ ਵਾਲੇ ਪਾਸੇ ਪ੍ਰੇਰਣਾ ਵੀ ਉਹਨੇ ਦਿੱਤੀ, ਬਾਣੀ ਵਾਲੇ ਪਾਸੇ ਪ੍ਰੇਰਣਾ ਵੀ ਉਹਨੇ ਦਿੱਤੀ, ਸਤ ਸੰਗਤ ਦੀ ਪ੍ਰੇਰਣਾ ਉਸਨੇ ਦਿੱਤੀ। ਪਰ ਜਿਹੜੇ ਉਸ ਦੇ ਹੁਕਮ ਦੇ ਵਿੱਚ ਹਨ, ਜਿਹੜੇ ਉਹਨਾਂ ਦੇ ਭਾਣੇ ਦੇ ਵਿੱਚ ਹਨ। ਅਚਰਜ ਕੀਆ ਕਰਨੈ ਹਾਰੈ, ਨਾਨਕ ਸੱਚ ਵਡਿਆਈ। ਹੇ ਨਾਨਕ, ਸਤਿਗੁਰ ਜੀ ਜਿਹੜੇ ਹਰ ਇੱਕ ਕਰਨ ਦੇ ਸਮਰੱਥ ਹਨ, ਸਰਬ ਕਲਾ ਸਮਰੱਥ ਹਨ, ਉਹ ਇਹ ਅਨੋਖਾ ਖੇਡ ਖੇਡਦੇ ਹਨ। ਉਹਨਾਂ ਦੀ ਇਹ ਖੇਡ ਇੱਕ ਅਦਭੁਤ ਹੈ। ਅਚਰਜ ਕੀਆ ਕਰਨੈ ਹਾਰੇ, ਉਹ ਕਰਨਹਾਰ ਨੇ ਇੱਕ ਅਦਭੁਤ ਖੇਡ ਰਚਾਈ ਹੋਈ ਹੈ। ਨਾਨਕ ਸੱਚ ਵਡਿਆਈ, ਉਹਨਾਂ ਦੀ ਵਡਿਆਈ ਚਾਰੇ ਪਾਸੇ ਫੈਲੀ ਹੋਈ ਹੈ। ਉਸ ਦੀ ਕਿਰਪਾ ਦੇ ਨਾਲ ਹੀ ਹਰ ਇੱਕ ਕਾਰਜ ਹੋਇਆ ਕਰਦਾ ਹੈ, ਬਖਸ਼ਿਸ਼ ਹੋਇਆ ਕਰਦੀ ਹੈ। ਗੁਰਮੁਖ ਪਿਆਰਿਓ, ਅੱਜ ਚੌਥੇ ਗੁਰੂ ਨਾਨਕ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਪੁਰਬ ਹੈ। ਸਤਿਗੁਰੂ ਜੀ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਵਿਖੇ ਹੋਇਆ। ਪਿਤਾ ਹਰਦਾਸ, ਮਾਤਾ ਦਇਆ ਕੌਰ। ਮਾਤਾ ਦਇਆ ਕੌਰ ਦੀ ਕੁੱਖ ਤੋਂ 24 ਸਤੰਬਰ 1534 ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਤੇ ਧਿਆਨ ਦੇਣਾ ਗੁਰਮੁਖ ਪਿਆਰਿਓ, 7 ਸਾਲ ਦੀ ਉਮਰ ਦੇ ਵਿੱਚ ਮਾਤਾ ਦਇਆ ਕੌਰ ਚੜ੍ਹਾਈ ਕਰ ਗਏ। 7 ਸਾਲ ਦੀ ਉਮਰ ਦੇ ਵਿੱਚ ਮਾਤਾ ਦਇਆ ਕੌਰ ਚੜ੍ਹਾਈ ਕਰ ਗਏ ਤੇ 2 ਸਾਲ ਦੀ ਉਮਰ ਦੇ ਵਿੱਚ ਪਿਤਾ ਹਰਦਾਸ ਵੀ ਚੜ੍ਹਾਈ ਕਰ ਗਏ। ਇਹਨਾਂ ਨੂੰ ਯਤੀਮ ਕਹਿਣ ਲੱਗ ਪਏ। ਸਮਾਂ ਬੀਤਦਾ ਗਿਆ, ਇਹ ਹੌਲੀ ਹੌਲੀ ਬਾਸਰ ਕੇ ਆਪਣੇ ਨਾਨਕੇ ਪਿੰਡ ਆ ਗਏ, ਪਰ ਉਹ ਵੀ ਕੋਈ ਜ਼ਿਆਦਾ ਅਮੀਰ ਨਹੀਂ ਸਨ। ਘਰ ਦੇ ਵਿੱਚ ਗਰੀਬੀ ਸੀ। ਪਹਿਲੇ ਭਾਈ ਲਹਿਣਾ ਜੀ ਦੇ ਘਰ ਦੇ ਵਿੱਚ ਉੱਥੇ ਵੀ ਗਰੀਬੀ ਸੀ ਤੇ ਨਾਨਕਿਆਂ ਦੇ ਵਿੱਚ ਵੀ ਬਹੁਤੇ ਅਮੀਰ ਨਹੀਂ ਸਨ, ਗੁਜ਼ਾਰਾ ਹੀ ਚੱਲਦਾ ਸੀ। ਫਿਰ ਨਾਨੀ ਨੇ ਇਹਨਾਂ ਨੂੰ ਘੁੰਗਣੀਆਂ ਬਣਾ ਕੇ ਦੇਣੀਆਂ ਤੇ ਇਹ ਬਾਜ਼ਾਰ ਵਿੱਚ ਜਾ ਕਰਕੇ ਵੇਚ ਆਉਂਦੇ, ਨਗਰਾਂ ਦੇ ਵਿੱਚ ਜਾ ਕਰਕੇ ਵੇਚ ਆਉਂਦੇ ਤੇ ਪੈਸੇ ਲਿਆ ਕੇ ਆਪਣਾ ਗੁਜ਼ਾਰਾ ਕਰਦੇ ਰਹਿੰਦੇ। ਇਹਨਾਂ ਨੂੰ ਨਗਰਾਂ ਦੇ ਵਿੱਚ ਜਦੋਂ ਘੁੰਗਣੀਆਂ ਵੇਚਦੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵੇਖਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੁਰਮੁਖ ਪਿਆਰਿਓ ਦੋ ਪੁੱਤਰ ਸਨ, ਬਾਬਾ ਮੋਹਨ ਜੀ ਤੇ ਮੋਹਰੀ ਜੀ, ਤੇ ਦੋ ਪੁੱਤਰੀਆਂ ਸਨ, ਬੀਬੀ ਭਾਨੀ ਤੇ ਦਾਨੀ। ਬੀਬੀ ਭਾਨੀ ਜੀ ਵੱਡੇ ਸਨ। ਇਹਨਾਂ ਦੇ ਵਾਸਤੇ ਰਿਸ਼ਤਾ ਵੇਖਣ ਵਾਸਤੇ ਬਹੁਤ ਜਾਣਿਆਂ ਨੂੰ ਕਿਹਾ ਹੋਇਆ ਸੀ ਕਿ ਬੀਬੀ ਭਾਨੀ ਹੁਣ ਜਵਾਨ ਹੋ ਗਈ ਹੈ, ਵੱਡੇ ਹੋ ਗਏ ਹਨ, ਇਹਨਾਂ ਦੇ ਵਾਸਤੇ ਰਿਸ਼ਤਾ ਵੇਖਣਾ ਹੈ। ਜਿਹੜੇ ਸੇਵਾਦਾਰ ਸਨ, ਅਹਿਲਕਾਰ ਸਨ, ਸਤਿਗੁਰੂ ਜੀ ਦੇ ਕੋਲ ਰਹਿੰਦੇ ਸਨ, ਨਿਕਟਵਰਤੀ ਸਿੱਖ, ਸਾਰਿਆਂ ਨੂੰ ਕਹਿਣਾ ਕੀਤਾ ਕਿ ਬੀਬੀ ਭਾਨੀ ਜੀ ਦੇ ਵਾਸਤੇ ਕੋਈ ਯੋਗ ਵਰ ਵੇਖਣਾ ਹੈ। ਤੇ ਗੁਰਮੁਖ ਪਿਆਰਿਓ, ਸਿੱਖ ਕਹਿਣ ਲੱਗੇ, ਕਹਿੰਦੇ ਵੀ ਯੋਗ ਵਰ ਕਿਸ ਤਰ੍ਹਾਂ ਦਾ ਹੋਵੇ? ਤੇ ਕਹਿਣ ਲੱਗੇ ਜਿਸ ਤਰ੍ਹਾਂ ਇਹ ਸਾਹਮਣੇ ਘੁੰਗਣੀਆਂ ਵੇਚਦਾ ਹੈ ਨਾ, ਇਸ ਤਰ੍ਹਾਂ ਦਾ ਹੋਵੇ। ਕਹਿਣ ਲੱਗੇ ਫਿਰ ਇਹਨਾਂ ਵਰਗਾ ਤੇ ਇਹੀ ਹੈ, ਇਹਨਾਂ ਵਰਗਾ ਕੋਈ ਦੂਜਾ ਨਹੀਂ ਹੋ ਸਕਦਾ। ਫਿਰ ਗੁਰਮੁਖ ਪਿਆਰਿਓ, ਭਾਈ ਜੇਠਾ ਜੀ ਦੇ ਨਾਲ ਬੀਬੀ ਭਾਨੀ ਜੀ ਦੀ ਸ਼ਾਦੀ ਹੋ ਗਈ। ਸਿਮਰਨ ਬੰਦਗੀ ਕਰਦੇ, ਸੇਵਾ ਦੇ ਵਿੱਚ ਹਰ ਸਮੇਂ ਰੁੱਝੇ ਰਹਿੰਦੇ। ਇਹਨਾਂ ਦੇ ਦੋ ਜਵਾਈ ਸਨ। ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਦੇ ਨਾਲ ਹੋਇਆ ਤੇ ਬੀਬੀ ਦਾਨੀ ਜੀ ਦਾ ਵਿਆਹ ਭਾਈ ਰਾਮਾ ਜੀ ਦੇ ਨਾਲ ਹੋਇਆ। ਇੱਕ ਦਿਨ ਸਤਿਗੁਰੂ ਜੀ ਨੇ ਬੈਠੇ ਹੋਏ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਵਿਚਾਰ ਕੀਤੀ ਕਿ ਸਮਾਂ ਬੀਤਦਾ ਜਾਂਦਾ ਹੈ, ਗੁਰੂ ਨਾਨਕ ਦੀ ਬਖਸ਼ਿਸ਼ ਗੁਰਤਾ ਗੱਦੀ ਦੇ ਵਾਰਸ ਨੂੰ ਭਾਲ ਕਰਨਾ ਹੈ। ਤੇ ਸਤਿਗੁਰੂ ਜੀ ਨੇ ਆਪਣੇ ਦੋਨੋਂ ਜਵਾਈਆਂ ਵਿੱਚੋਂ ਭਾਈ ਜੇਠਾ ਜੀ ਤੇ ਭਾਈ ਰਾਮਾ ਜੀ ਦੀ ਪਰਖ ਲੈਣ ਵਾਸਤੇ ਦੋਵਾਂ ਨੂੰ ਬੁਲਾਇਆ ਤੇ ਕਹਿਣਾ ਕੀਤਾ ਕਿ ਅਸੀਂ ਬੈਠਿਆ ਕਰਨਾ ਹੈ, ਸਾਡੇ ਵਾਸਤੇ ਨਾ ਇੱਕ ਥੜਾ ਬਣਾਓ, ਥੜਾ ਬਣਾਉਣਾ ਹੈ, ਵਧੀਆ ਥੜਾ ਹੋਵੇ।
ਭਾਈ ਜੇਠਾ ਜੀ ਨੇ ਵੀ, ਭਾਈ ਰਾਮਾ ਜੀ ਨੇ ਵੀ ਸੱਤ ਬਚਨ ਕਹਿ ਕੇ ਥੜਾ ਸਾਹਿਬ ਬਣਾਉਣਾ ਸ਼ੁਰੂ ਕੀਤਾ। ਭਾਈ ਰਾਮਾ ਜੀ ਨੇ ਵੀ ਬਣਾਇਆ, ਭਾਈ ਜੇਠਾ ਜੀ ਨੇ ਵੀ ਬਣਾਇਆ। ਸਤਿਗੁਰੂ ਜੀ ਸ਼ਾਮ ਵੇਲੇ ਜਦੋਂ ਆਏ, ਆ ਕੇ ਵੇਖਿਆ ਤੇ ਰਾਮਾ ਜੀ ਨੂੰ ਕਹਿਣ ਲੱਗੇ, ਕਹਿੰਦੇ ਨਹੀਂ ਰਾਮਾ ਜੀ, ਇਹ ਥੜਾ ਠੀਕ ਨਹੀਂ ਬਣਿਆ, ਇਸ ਨੂੰ ਢਾਹ ਦਿਓ। ਤੇ ਰਾਮਾ ਜੀ ਕਹਿਣ ਲੱਗੇ, ਸੱਤ ਬਚਨ ਜੀ ਪਾਤਸ਼ਾਹ ਕਹਿੰਦੇ ਵੀ ਮੇਰੀ ਜਿੰਨੀ ਕੁ ਸੋਝੀ ਸੀ ਵੀ ਮੈਂ ਬਣਾ ਦਿੱਤਾ ਹੈ, ਵੈਸੇ ਤੇ ਵਧੀਆ ਹੀ ਬਣਿਆ ਹੈ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਚੰਗਾ ਲੱਗਿਆ, ਪਰ ਆਪ ਜੀ ਦੀ ਕਿਰਪਾ ਮੈਂ ਦੁਬਾਰਾ ਬਣਾ ਦੇਣਾ। ਜਦੋਂ ਭਾਈ ਜੇਠਾ ਜੀ ਦੇ ਕੋਲ ਆਏ, ਭਾਈ ਜੇਠਾ ਜੀ ਨੂੰ ਵੀ ਕਿਹਾ, ਭਾਈ ਜੇਠਾ ਜੀ ਇਹ ਥੜਾ ਠੀਕ ਨਹੀਂ ਬਣਿਆ, ਇਸ ਨੂੰ ਢਾਹ ਕੇ ਦੁਬਾਰਾ ਬਣਾਓ। ਤੇ ਭਾਈ ਜੇਠਾ ਜੀ ਕਹਿਣ ਲੱਗੇ, ਸਤਿਗੁਰੂ ਜੀ ਸਾਡੀ ਮੱਤ ਹੋਛੀ ਹੈ, ਸਾਨੂੰ ਸਮਝ ਨਹੀਂ, ਆਪ ਜੀ ਠੀਕ ਕਹਿੰਦੇ ਹੋਏ ਇਹ ਆਪ ਜੀ ਦੇ ਲਾਇਕ ਨਹੀਂ ਹੈ, ਮੈਂ ਢਾਹ ਕੇ ਦੁਬਾਰਾ ਬਣਾ ਦੇਣਾ ਹਾਂ, ਤੁਸੀਂ ਕਿਰਪਾ ਕਰੋ, ਬਖਸ਼ਿਸ਼ ਕਰੋ, ਮਿਹਰ ਦਾ ਹੱਥ ਦਾਸ ਦੇ ਸਿਰ ਦੇ ਉੱਤੇ ਰੱਖੋ ਤੇ ਮੈਂ ਇਹ ਥੜਾ ਵਧੀਆ ਕਰਕੇ ਬਣਾ ਸਕਾਂ। ਗੁਰਮੁਖ ਪਿਆਰਿਓ, ਦੂਸਰੇ ਦਿਨ ਫਿਰ ਥੜਾ ਬਣਾਇਆ। ਫਿਰ ਸਤਿਗੁਰੂ ਜੀ ਸ਼ਾਮ ਵੇਲੇ ਆਏ ਤੇ ਆ ਕਰਕੇ ਭਾਈ ਰਾਮਾ ਜੀ ਦੇ ਕੋਲ ਪਹਿਲੇ ਆਏ ਤੇ ਰਾਮਾ ਜੀ ਨੂੰ ਕਹਿਣਾ ਕੀਤਾ, ਭਾਈ ਰਾਮਾ ਜੀ ਥੜਾ ਅੱਜ ਵੀ ਠੀਕ ਨਹੀਂ ਬਣਿਆ। ਤੇ ਕਹਿਣ ਲੱਗੇ, ਮੈਂ ਆਪਣੇ ਵੱਲੋਂ ਤੇ ਵਧੀਆ ਹੀ ਬਣਾਇਆ, ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਚੰਗਾ ਲੱਗਦਾ, ਚਲੋ ਵੈਸੇ ਤੇ ਠੀਕ ਹੀ ਹੈ, ਪਰ ਮੈਂ ਦੁਬਾਰਾ ਬਣਾ ਦੇਣਾ ਹਾਂ, ਤੁਸੀਂ ਕਹਿੰਦੇ ਹੋ ਤੇ। ਪਰ ਮਨ ਦੇ ਵਿੱਚ ਬਹੁਤ ਆਇਆ ਕਿ ਮੈਂ ਇੰਨਾ ਵਧੀਆ ਥੜਾ ਬਣਾਉਣਾ ਹਾਂ, ਉਹ ਪੂਰੀ ਤਸੱਲੀ ਨਾਲ ਬਣਾਉਣਾ, ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਚੰਗਾ ਲੱਗਦਾ। ਪਰ ਸਤਿਗੁਰੂ ਜੀ ਪਰਖ ਕਿਸੇ ਹੋਰ ਗੱਲ ਦੀ ਕਰਦੇ ਸਨ। ਸਤਿਗੁਰੂ ਜੀ ਅੰਦਰ ਦੇ ਥੜੇ ਦੀ ਗੱਲ ਕਰਦੇ ਸਨ, ਇਹ ਬਾਹਰ ਦੇ ਥੜਿਆਂ ਨੂੰ ਦੇਖਦੇ ਸਨ। ਭਾਈ ਲਹਿਣਾ ਜੀ ਦੇ ਕੋਲ ਗਏ, ਭਾਈ ਜੇਠਾ ਜੀ ਦੇ ਕੋਲ ਗਏ। ਭਾਈ ਜੇਠਾ ਜੀ ਨੇ ਵੇਖਣਾ ਕੀਤਾ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਕਹਿਣ ਲੱਗੇ ਕਿ ਸਤਿਗੁਰੂ ਜੀ ਅੱਜ ਥੜਾ ਕਿਸ ਤਰ੍ਹਾਂ ਬਣਿਆ ਹੈ? ਤੇ ਭਾਈ ਜੇਠਾ ਜੀ ਕਹਿਣ ਲੱਗੇ ਕਿ ਅੱਜ ਤੇ ਮੈਂ ਪੂਰੀ ਤਸੱਲੀ ਨਾਲ ਬਣਾਇਆ ਹੈ, ਸਤਿਗੁਰੂ ਜੀ ਕਿਸ ਤਰ੍ਹਾਂ ਬਣਿਆ ਹੈ? ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਅੱਜ ਵੀ ਠੀਕ ਨਹੀਂ ਬਣਿਆ, ਅੱਜ ਵੀ ਇਹ ਥੜਾ ਠੀਕ ਨਹੀਂ ਬਣਿਆ, ਇਹਨੂੰ ਢਾਹ ਕੇ ਦੁਬਾਰਾ ਬਣਾਓ। ਤੇ ਭਾਈ ਜੇਠਾ ਜੀ ਕਹਿਣ ਲੱਗੇ, ਸਤਿਗੁਰੂ ਜੀ ਮੇਰੀ ਮੱਤ ਹੋਛੀ ਹੈ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ ਕਿ ਇਹ ਥੜਾ ਠੀਕ ਨਹੀਂ ਬਣਿਆ, ਆਪ ਜੀ ਦੇ ਬੈਠਣ ਦੇ ਲਾਇਕ ਨਹੀਂ, ਮੇਰੇ ਤੋਂ ਭੁੱਲ ਹੋ ਗਈ ਹੈ, ਸਤਿਗੁਰੂ ਜੀ ਕਿਰਪਾ ਕਰਿਓ, ਬਖਸ਼ਿਸ਼ ਕਰੋ ਕਿ ਮੈਂ ਆਪ ਜੀ ਦੇ ਬੈਠਣ ਲਾਇਕ ਥੜਾ ਬਣਾ ਸਕਾਂ। ਤੇ ਭਾਈ ਜੇਠਾ ਜੀ ਨੇ ਦੁਬਾਰਾ ਫਿਰ ਉਹ ਥੜਾ ਢਾਹ ਦਿੱਤਾ। ਤੇ ਦੂਸਰੀ ਵਾਰੀ ਗੁਰਮੁਖ ਪਿਆਰਿਓ ਥੜਾ ਤੀਸਰੇ ਦਿਨ ਫਿਰ ਜਦੋਂ ਸਤਿਗੁਰੂ ਜੀ ਆਏ, ਗੁਰੂ ਅਮਰਦਾਸ ਪਾਤਸ਼ਾਹ, ਤੇ ਭਾਈ ਰਾਮਾ ਜੀ ਨੂੰ ਕਹਿਣਾ ਕੀਤਾ ਕਿ ਥੜਾ ਅੱਜ ਵੀ ਠੀਕ ਨਹੀਂ ਬਣਿਆ। ਤੇ ਭਾਈ ਰਾਮਾ ਜੀ ਗੁੱਸੇ ਵਿੱਚ ਆ ਗਏ, ਕਹਿੰਦੇ ਥੜਾ ਭਾਵੇਂ ਠੀਕ ਬਣਿਆ ਹੋਵੇ ਜੇ ਨਾ ਜਾਂ ਨਾ ਬਣਿਆ ਹੋਵੇ, ਥੜਾ ਮੈਂ ਅੱਜ ਢਾਣਾ ਨਹੀਂ। ਤੁਸੀਂ ਬੈਠਣਾ ਹੈ ਤਾਂ ਵੀ ਠੀਕ ਹੈ, ਨਹੀਂ ਬੈਠਣਾ ਤਾਂ ਵੀ ਠੀਕ ਹੈ, ਪਰ ਮੈਂ ਥੜਾ ਢਾਣਾ ਨਹੀਂ। ਸਤਿਗੁਰੂ ਜੀ ਅੱਗੇ ਚੱਲ ਪਏ, ਭਾਈ ਜੇਠਾ ਜੀ ਦੇ ਕੋਲ ਆਏ। ਭਾਈ ਜੇਠਾ ਜੀ ਦੇ ਕੋਲ ਆਏ ਤੇ ਉਹਨਾਂ ਨੂੰ ਵੀ ਉਹੀ ਕਹਿਣਾ ਕੀਤਾ, ਭਾਈ ਜੇਠਾ ਜੀ ਅੱਜ ਵੀ ਤੁਹਾਡਾ ਥੜਾ ਠੀਕ ਨਹੀਂ ਬਣਿਆ। ਤੇ ਭਾਈ ਜੇਠਾ ਜੀ ਕਹਿਣ ਲੱਗੇ, ਸਤਿਗੁਰੂ ਜੀ ਤੁਸੀਂ ਬਿਲਕੁਲ ਠੀਕ ਕਹਿੰਦੇ ਹੋ, ਸਾਡੀ ਇੰਨੀ ਬੁੱਧੀ ਨਹੀਂ, ਸਾਡੀ ਇੰਨੀ ਸਮਝ ਨਹੀਂ ਕਿ ਅਸੀਂ ਆਪ ਜੀ ਦੇ ਬੈਠਣ ਵਾਸਤੇ ਥੜਾ ਬਣਾ ਸਕੀਏ। ਇਸ ਕਰਕੇ ਤੁਸੀਂ ਆਪ ਹੀ ਕਿਰਪਾ ਕਰੋ, ਮਿਹਰ ਦੀ ਦਾਤ ਬਖਸ਼ੋ ਕਿ ਅਸੀਂ ਆਪ ਜੀ ਦੇ ਬੈਠਣ ਲਾਇਕ ਥੜਾ ਬਣਾ ਦਈਏ। ਮੈਂ ਇਹਨੂੰ ਢਾਹ ਕੇ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰਦਾ ਹਾਂ। ਉਹਨਾਂ ਨੇ ਫਿਰ ਵੀ ਨਹੀਂ ਕਿਹਾ ਮੈਂ ਬਣਾਉਣਾ ਹਾਂ। ਕਹਿਣ ਲੱਗੇ ਭਾਈ ਜੇਠਾ ਜੀ ਕਹਿੰਦੇ ਮੈਂ ਬਣਾਉਣ ਦੀ ਕੋਸ਼ਿਸ਼ ਕਰਦਾ ਹਾਂ। ਤੇ ਜਦੋਂ ਢਾਉਣ ਲੱਗੇ ਤੇ ਸਤਿਗੁਰੂ ਜੀ ਨੇ, ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਨਾਲ ਹੀ ਬਾਂਹ ਫੜ ਲਈ ਤੇ ਗਲਵੱਕੜੀ ਦੇ ਵਿੱਚ ਲੈ ਲਿਆ। ਕਹਿੰਦੇ ਭਾਈ ਜੇਠਾ ਜੀ ਥੜਾ ਬਾਹਰ ਦਾ ਨਹੀਂ ਅੰਦਰ ਦਾ ਬਣਾਉਣਾ ਸੀ, ਉਹ ਪਹਿਲੇ ਥੜੇ ਦੇ ਵਿੱਚ ਹੀ ਤੁਸੀਂ ਅੰਦਰਲਾ ਥੜਾ ਬਣਾ ਲਿਆ ਸੀ, ਇਸ ਕਰਕੇ ਇਹ ਥੜਾ ਵਧੀਆ ਬਣਿਆ ਹੋਇਆ ਸੀ, ਇਸੇ ਤੇ ਬੈਠਾਂਗੇ। ਥੜੇ ਦੇ ਵਿੱਚ ਕੋਈ ਕਮੀ ਨਹੀਂ, ਗੱਲ ਹੈ ਭਾਵਨਾ ਦੇ ਵਿੱਚ। ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਧਿਆਨ ਦੇਣਾ ਗੁਰਮੁਖ ਪਿਆਰਿਓ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਤਿੰਨ ਪੁੱਤਰ ਹੋਏ ਹਨ, ਪ੍ਰਿਥੀ ਚੰਦ, ਮਹਾਦੇਵ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਤੇ ਸਤਿਗੁਰੂ ਜੀ ਨੇ ਜਦੋਂ ਸਮਾਂ ਆਇਆ ਗੁਰਤਾ ਗੱਦੀ ਦੇਣ ਦਾ, ਜੋਤੀ ਜੋਤ ਸਮਾਉਣ ਦਾ, ਸਤਿਗੁਰੂ ਜੀ 1 ਸਤੰਬਰ ਤੇ 1581 ਦੇ ਵਿੱਚ ਜੋਤੀ ਜੋਤ ਸਮਾਏ। ਉਸ ਤੋਂ ਪਹਿਲੇ ਸਤਿਗੁਰੂ ਜੀ ਗੋਇੰਦਵਾਲ ਦੀ ਧਰਤੀ ਤੇ ਆ ਕਰਕੇ ਇਹਨਾਂ ਨੇ ਜਦੋਂ ਗੁਰਤਾ ਗੱਦੀ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦਿੱਤੀ, ਪ੍ਰਿਥੀ ਚੰਦ ਸਭ ਤੋਂ ਵੱਡੇ ਸਨ। ਇਹ ਖਾਰ ਖਾਣ ਲੱਗੇ, ਕਹਿਣ ਲੱਗੇ ਕਿ ਗੁਰਤਾ ਗੱਦੀ ਤੇ ਵੱਡੇ ਦੀ ਬਣਦੀ ਹੈ ਤੇ ਤੁਸੀਂ ਛੋਟੇ ਨੂੰ ਦਿੱਤੀ ਹੈ, ਗੁਰਤਾ ਗੱਦੀ ਤੇ ਵੱਡੇ ਦੀ ਹੈ। ਗੁਰਮੁਖ ਪਿਆਰਿਓ, ਪ੍ਰਿਥੀ ਚੰਦ ਉਹਦੇ ਨਾਲ ਸ਼ੁਰੂ ਤੋਂ ਹੀ ਵੈਰ ਖਾਂਦਾ ਆਉਂਦਾ ਸੀ ਤੇ ਇਸ ਕਰਕੇ ਸਤਿਗੁਰੂ ਜੀ ਹਮੇਸ਼ਾ ਨਿਵਰਤੀ ਦੇ ਵਿੱਚ ਰਹਿੰਦੇ, ਹਮੇਸ਼ਾ ਆਤਮਿਕ ਅਡੋਲਤਾ ਦੇ ਵਿੱਚ ਉਸ ਪ੍ਰਭੂ ਪਿਤਾ ਦੇ ਨਾਲ ਲਿਵ ਜੋੜੀ ਰੱਖਦੇ ਹਰ ਸਮੇਂ, ਤੇ ਪ੍ਰਮਾਤਮਾ ਦੇ ਨਾਲ ਲਿਵ ਜੋੜੀ ਰੱਖਦੇ ਤੇ ਉਪਦੇਸ਼ ਦਿੰਦੇ। ਸਤਿਗੁਰੂ ਜੀ ਅੰਮ੍ਰਿਤਸਰ ਦੀ ਧਰਤੀ ਤੇ ਰਹੇ ਤੇ ਗੁਰਮੁਖ ਪਿਆਰਿਓ ਬਖਸ਼ਿਸ਼ਾਂ ਕੀਤੀਆਂ, ਹਰ ਇੱਕ ਦੇ ਝੋਲੀਆਂ ਦੇ ਵਿੱਚ ਖੁਸ਼ੀਆਂ ਪਾਈਆਂ, ਮਿਹਰ ਦੀ ਦਾਤ ਬਖਸ਼ਿਸ਼ ਕੀਤੀ। ਅੱਜ ਦੇ ਦਿਨ ਜੋਤੀ ਜੋਤ ਪੁਰਬ ਹੈ।
ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਭਾਵ ਕਿ ਭਾਈ ਜੇਠਾ ਜੀ ਦਾ। ਸਤਿਗੁਰੂ ਜੀ ਕਿਰਪਾ ਕਰਨ, ਮਿਹਰਾਂ ਦੀ ਦਾਤ ਬਖਸ਼ਿਸ਼ ਕਰਨ, ਸਤਿਗੁਰੂ ਜੀ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਣ ਤੇ ਇਸੇ ਤਰ੍ਹਾਂ ਸਤ ਸੰਗਤ ਪ੍ਰਾਪਤ ਹੋਈ ਰਵੇ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।